ਕਿ ਤੁਹਾਨੂੰ ਮਾਰਕਾ ਵਗੈਰਾ ਦਿਖਾ ਦਿੰਦੇ ਆ ਬਾਈ ਜੀ। ਟਾਇਰਾਂ ਦੇ ਨਾਲ ਦੀ ਹੈ ਬਾਈ ਜੀ?
ਆਹ ਵੀਰੇ, ਮਾਰਕਾ ਚੈੱਕ ਕਰ ਲੈਣੇ।
5405। ਤੇ ਬਾਕੀ ਕੰਡੀਸ਼ਨ ਦਿਖਾ ਦਿੰਦੇ ਆ। ਸਿਕੰਦਰ, ਲੈ ਪਲੇਟਫਾਰਮ ਤੇ ਨਿਗਾਹ ਮਰਵਾ ਦੇ। ਸਰ ਜੀ, ਸਾਊਂਡ ਸਿਸਟਮ ਲੱਗਿਆ ਹੋਇਆ ਤੇ 16 ਦੇ ਟਾਇਰਾਂ 'ਚ, ਟਾਇਰ ਜਮਾ ਬ੍ਰਾਂਡ ਨਿਊ ਪਏ ਨੇਗੇ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਪਿੱਛੇ ਤੁਸੀਂ ਬਾਈ ਜੀ ਪੜ੍ਹ ਹੀ ਲਿਆ ਹੋਣਾਗਾ, ਜ਼ਿਮੀਦਾਰਾ ਟਰੈਕਟਰ ਸੇਲ ਪਰਚੇਜ ਤੇ ਖੜੇ ਆ ਸੰਘੇੜੇ ਪਿੰਡ। ਤੇ ਬਾਕੀ ਬਾਈ ਨਾਲ ਕਰਦੇ ਆ ਗੱਲਬਾਤ, ਜਾਤੇ ਬਾਈ ਨਾਲ। ਤੇ ਆਜੋ ਬਾਈ ਜੀ, ਤੇ ਵੀਡੀਓ ਐਂਡ ਤੱਕ ਦੇਖਿਓ। ਸਤਿ ਸ਼੍ਰੀ ਅਕਾਲ ਬਾਈ ਜਾਤੇ।
ਹੋਰ ਸਤਿ ਸ੍ਰੀ ਅਕਾਲ ਜੀ।
ਠੀਕ ਹੋ ਬਾਈ ਜੀ?
ਹਾਂਜੀ ਹਾਂਜੀ।
ਤੇ ਮੇਨ ਲੋਕੇਸ਼ਨ ਬਾਈ ਜੀ?
ਸੰਘੇੜਾ ਪਿੰਡ ਹੈ ਜੀ, ਜ਼ਿਲ੍ਹਾ barnala ਜ਼ਿਲ੍ਹਾ ਗਾ।
ਠੀਕ ਹੈ ਜੀ।
2 ਕਿਲੋਮੀਟਰ ਤੇ ਰਹਿੰਦਾ barnala ਦਾ ਆਪਣਾ।
ਠੀਕ ਹੈ ਜੀ।
ਇੱਧਰ ਸਾਹਮਣੇ ਲੁਧਿਆਣਾ ਰੋਡ ਲੰਘ ਜਾਂਦਾ।
ਠੀਕ ਹੈ ਜੀ। ਜ਼ਿਮੀਦਾਰਾ ਟਰੈਕਟਰ ਸੇਲ।
ਉਹਦੇ ਉੱਤੇ ਪਿੰਡ ਹੈ ਸਾਡਾ। ਹਾਂ, ਜ਼ਿਮੀਦਾਰ।
ਤੇ ਕਿੰਨੇ ਕੁ ਟਰੈਕਟਰ ਅਵੇਲੇਬਲ ਹੁੰਦੇ ਬਾਈ ਜੀ?
ਆਪਣੇ ਕੋਲ ਹੁੰਦੇ ਆ 20 ਤੋਂ ਪਲੱਸ ਵੀ।
ਠੀਕ ਹੈ ਜੀ, 20 ਤੋਂ ਪਲੱਸ ਹੁੰਦੇ ਆ। ਤੇ ਲਓ ਬਾਈ ਜੀ, ਪਹਿਲਾਂ ਤੁਹਾਨੂੰ ਦਿਖਾਵਾਂਗੇ ਮਹਿੰਦਰਾ ਨੋਵੋ 755 DI। ਕਿੰਨੇ ਹਾਰਸ ਪਾਵਰ ਚ ਆ ਜਾਂਦਾ ਬਾਈ ਜੀ ਇਹ?
ਇਹ 75 HP ਚ ਆ ਜਾਂਦਾ ਜੀ।
ਲੈ ਵੀ 75 ਹਾਰਸ ਪਾਵਰ ਦਾ ਹੈਗਾ, ਝੋਟਾ ਟਰੈਕਟਰ ਹੀ ਕਹਿ ਨਾ ਆਪਾਂ।
ਹਾਂਜੀ ਹਾਂਜੀ।
ਲਓ ਵੀ ਕੰਡੀਸ਼ਨ ਚੈੱਕ ਕਰਵਾ ਦੇ। ਤੇ ਇਹ ਖੜਾ ਹੈਗਾ ਬਾਈ ਜੀ ਸ਼ੋਰੂਮ 'ਚ, ਤੇ ਬਾਈਆਂ ਦੇ ਸ਼ੋਰੂਮ 'ਚ। ਤੇ ਮਾਡਲ ਹੈਗਾ ਬਾਈ ਜੀ ਇਹ 21।
2021।
ਠੀਕ ਹੈ ਜੀ। ਤੇ ਘੰਟੇ ਕਿੰਨੇ ਚੱਲੇ ਬਾਈ ਜੀ?
ਘੰਟੇ ਚੱਲੇ ਉਹ 500-600 ਘੰਟਾ।
500 6 ਘੰਟਾ। ਠੀਕ ਹੈ ਜੀ। ਤੇ ਡਿਮਾਂਡ ਬਾਈ ਜੀ ਇਹਦੀ?
ਇਹਦੀ ਡਿਮਾਂਡ ਹੈਗੀ ਹੈ ਜੀ 12 ਲੱਖ ਰੁਪਈਆ।
12 ਲੱਖ ਰੁਪਈਆ। ਲੈ ਵੀ ਮਾਣ ਤਾਨ ਮੌਕੇ ਤੇ ਹੋ ਜਾਊਗਾ। ਤੇ ਅੱਗੇ ਹੈਗਾ ਸੋਨਾਲੀਕਾ 75 RX। ਤੇ ਇਹ ਕਿੰਨੇ ਮਾਡਲ ਹੈ ਬਾਈ ਜੀ?
ਇਹ 2021 ਮਾਡਲ ਹੈ ਜੀ।
ਲੈ ਵੀ 2021 ਮਾਡਲ ਇਹ ਆ ਤੇ ਉਹ ਵੀ 21 ਮਾਡਲ ਹੈਗਾ। ਤੇ ਟੌਪ ਮਾਡਲ ਆ ਗਿਆ ਵੀ ਬਾਈ ਜੀ। ਤੇ ਡਬਲ ਡਿਸਟ੍ਰੀਬਿਊਟਰ ਆ ਗਿਆ, ਖੁੱਲੇ ਪਲੇਟਫਾਰਮ ਵਾਲਾ ਆ ਗਿਆ। ਤੇ ਟਾਇਰ ਬਾਈ ਜੀ?
ਸਰ ਤਾਂ ਉੱਤੇ ਵਾਲੇ ਝਾਕਦੀ ਹੈ ਬਈ MRF।
ਠੀਕ ਹੈ ਜੀ। MRF ਦਾ ਇਹ ਰੜਕਦਾ ਗਾ।
ਇਹ ਚੱਲ ਕੇ ਆਇਆ ਟਰੈਕਟਰ, ਮੱਕੀ ਦੇ ਚਾਰ ਲਤੜਦੀ ਸੀ ਇਹਦੇ ਨਾ, ਤਾਂ ਕਰਕੇ ਐ ਖੜਾ ਲਿਬੜਿਆ ਟਰੈਕਟਰ ਤਾਂ ਬਹੁਤ ਜ਼ਿਆਦਾ, ਧੋਤਾ ਨਹੀਂ ਖੜਾ।
ਠੀਕ ਹੈ ਜੀ। ਠੀਕ ਹੈ, ਇਹ ਧੋਤਾ ਨਹੀਂ ਹੈਗਾ ਆਪਾਂ ਕਹਿ ਲਈਏ ਨਾ, ਮਤਲਬ ਕਿ ਸੁਰਖੀ ਪਾਊਡਰ ਕੀਤਾ ਨਹੀਂ ਅਜੇ ਇਹਦਾ।
ਅੱਜ ਹੀ ਆਇਆ, ਤੁਹਾਡੇ ਮੂਹਰੇ ਹੀ ਆਇਆ ਟਰੈਕਟਰ। ਨਾ ਨਾ ਨਾ, ਲੋੜ ਹੀ ਨਹੀਂ ਇਹਦਾ ਸੁਰਖੀ ਪਾਊਡਰ ਕਰਨ ਦੀ ਤਾਂ ਵੀਰੇ, ਇਹ ਤਾਂ ਉਹੀ ਬਸਰੈਂਡ ਪਾਉਣਾ।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ 10 ਲੱਖ ਰੁਪਏ ਜੀ।
ਠੀਕ ਹੈ ਜੀ। ਫਸਟ ਓਨਰ ਹੈ ਬਾਈ ਜੀ ਇਹ ਵੀ?
ਫਸਟ ਫਸਟ।
ਠੀਕ ਹੈ, ਪੰਜਾਬ ਨੰਬਰ, ਫਸਟ ਓਨਰ। ਤੇ ਅੱਗੇ ਹੈਗਾ ਬਾਈ ਜੀ ਨਿਊ ਹਾਲੈਂਡ 5620। ਇੱਕ 5630 ਹੁੰਦਾ, ਇਹ ਹੈਗਾ ਬਾਈ ਜੀ 5630 ਤੇ ਟੌਪ ਮਾਡਲ ਹੈਗਾ। ਬਾਕੀ ਤੁਹਾਨੂੰ ਮਾਰਕਾ ਵਗੈਰਾ ਦਿਖਾ ਦਿੰਦੇ ਆ ਬਾਈ ਜੀ। ਟਾਇਰਾਂ ਦੇ ਨਾਲ ਦੀ ਹੈ ਬਾਈ ਜੀ?
ਆਹ ਵੀਰੇ, ਮਾਰਕਾ ਚੈੱਕ ਕਰ ਲੈਣੇ ਆਪਾਂ ਇਹ।
ਲੈ ਵੀ ਉਧਰਲੇ ਪਾਸੇ ਤੁਹਾਨੂੰ ਮਾਰਕਾ ਵੀ ਦਿਖਾਉਣਗੇ। ਸਿਕੰਦਰ, ਟਰੈਕਟਰ ਦੇ ਟਾਇਰਾਂ ਤੇ ਤੁਹਾਨੂੰ ਮਾਰਕਾ ਦਿਖਾ ਦਿੰਦੇ ਆ ਬਾਈ ਜੀ। ਤੇ ਲਓ ਬਈ ਚੈੱਕ ਕਰ ਲਓ। ਤੇ ਲਓ ਬਈ 21 ਦਾ ਮਾਰਕਾ ਹੈਗਾ। ਲੈ ਬਈ ਚੈੱਕ ਕਰ ਲਓ। ਤੇ ਫੁੱਲ ਟੌਪ ਮਾਡਲ ਆ ਤੇ ਹੈਵੀ ਲਿਫਟ ਕੰਪੈਸਿਟੀ ਵਾਲਾ ਹੈਗਾ। ਸਾਊਂਡ ਸਿਸਟਮ ਲੱਗਿਆ ਹੋਇਆ ਬਾਈ ਜੀ।
ਡਬਲ ਵੇਟ ਲੱਗਿਆ ਬਾਈ ਮਗਰ ਡਬਲ ਡਬਲ।
ਠੀਕ ਹੈ ਜੀ। ਤੇ ਡਬਲ ਵੇਟ ਲੱਗੇ ਹੋਏ ਹੈਗੇ। ਤੇ ਡਿਮਾਂਡ ਬਾਈ ਜੀ ਇਹਦੀ?
ਇਹਦੀ ਡਿਮਾਂਡ 13 ਲੱਖ ਰੁਪਏ ਜੀ।
13 ਲੱਖ ਰੁਪਇਆ। ਠੀਕ ਹੈ ਜੀ। ਲੈ ਵੀ 13 ਲੱਖ ਰੁਪਇਆ ਡਿਮਾਂਡ ਆ, ਮਾਣ ਤਾਨ ਹੋ ਜਾਊਗਾ। ਤੇ ਲੋਨ ਵਗੈਰਾ ਦੀ ਫੈਸਿਲਿਟੀ ਹੈਗੀ ਹੈ ਬਾਈ ਜੀ?
ਹਾਂਜੀ ਹਾਂਜੀ ਹਾਂਜੀ।
ਲੈ ਵੀ ਲੋਨ ਵਗੈਰਾ ਦੀ ਫੈਸਿਲਿਟੀ ਵੀ ਹੈਗੀ ਆ। ਬਾਕੀ ਟਾਈ ਅਪ ਹੈਗਾ ਬਾਈਆਂ ਦਾ ਬੈਂਕਾਂ ਨਾਲ। ਅੱਗੇ ਹੈਗਾ ਬਾਈ ਜੀ ਸੋਲਸ ਮਿਨੀ ਟਰੈਕਟਰ ਕਹਿ ਲਈਏ ਆਪਾਂ, ਬਾਗਾਂ ਦੀ ਖੇਤੀ ਵਾਸਤੇ ਜਾਂ ਸ਼ੌਂਕੀਆ ਕਹਿ ਲਈਏ। ਤੇ ਮਾਡਲ ਬਾਈ ਜੀ?
ਮਾਡਲ 20 ਹੈਗਾ।
ਠੀਕ ਹੈ ਜੀ, 20 ਮਾਡਲ ਹੈਗਾ। ਤੇ ਇਹ ਹੈਗਾ ਬਾਈ ਜੀ ਆਟੋਮੈਟਿਕ ਹੈ ਨਾ ਬਾਈ ਜੀ?
ਹਾਂਜੀ, 4x4 ਹੈ, ਟਾਇਰ ਹੀ ਬਹੁਤ ਮਹਿੰਗੇ ਜੀ ਇਹਦੇ ਪਏ ਟਰੈਕਟਰ।
ਚਲੋ ਬਾਈ, ਠੀਕ ਹੈ ਜੀ। ਸ਼ੌਂਕ ਨੂੰ ਪਵਾਇਆ ਹੋਇਆ ਕਿ ਨਾਲ ਹੀ ਹੈ ਬਾਈ ਜੀ?
ਹਾਂਜੀ, ਸ਼ੌਂਕ ਨੂੰ, ਸ਼ੌਂਕ ਨੂੰ।
ਠੀਕ ਹੈ ਜੀ, ਸ਼ੌਂਕ ਨੂੰ ਪਵਾਇਆ। ਤੇ ਅੱਗੇ ਦਿਖਾਉਣੇ ਤੁਹਾਨੂੰ ਬਾਈ ਜੀ 969।
ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਫੁੱਲ ਟੌਪ ਮਾਡਲ ਹੈਗਾ, ਖੁੱਲੇ ਪਲੇਟਫਾਰਮ ਵਾਲਾ ਹੈਗਾ। ਤੇ ਬਾਈ ਜੀ ਸਭ ਦਾ ਮੰਨ ਕੇ ਚਲੋ ਅੱਜ ਕੱਲ ਫੇਵਰੇਟ ਟਰੈਕਟਰ ਹੈਗਾ ਇਹ। ਤੇ 5 ਸਟਾਰ ਆ ਗਿਆ, ਅਲੱਗ ਦੇ ਕਲੱਚ ਵਾਲਾ ਗਿਆ। ਤੇ ਮਾਡਲ ਬਾਈ ਜੀ?
2021।
2021 ਮਾਡਲ ਆ ਬਾਈ ਜੀ। ਕੰਡੀਸ਼ਨ ਚੈੱਕ ਕਰਵਾਈ ਚਾਰੇ ਪਾਸੇ ਘੁੰਮ ਕੇ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਹੈਗੀ ਹੈ ਜੀ 8 ਲੱਖ ਰੁਪਏ ਜੀ।
8 ਲੱਖ ਰੁਪਈਆ। ਤੇ ਲਓ ਬਾਈ ਜੀ, ਅੱਗੇ ਆ ਗਿਆ Swaraj855। ਨਵੀਂ ਸ਼ੋਅ ਵਾਲੇ ਤਾਂ ਬਾਈ ਤੁਹਾਨੂੰ ਮਿਲਣੇ ਸ਼ੁਰੂ ਹੋ ਗਏ, ਪਰ ਜਿਹੜੇ ਆ ਪੁਰਾਣੀ ਸ਼ੋਅ ਵਾਲੇ ਆ ਇਹ ਬਹੁਤ ਜ਼ਿਆਦਾ ਘੱਟ ਮਿਲਦੇ ਨੇ।
ਹਾਂਜੀ, ਇਹਨਾਂ ਦੀ ਥੋੜੀ ਜਿਹੀ ਵੱਧ ਵੈਲਿਊ ਹੈ ਵੀਰੇ ਯਾਰ, ਵੱਧ ਵੈਲਿਊ ਹੈ।
ਇਹਨਾਂ ਦੀ ਵੱਧ ਵੈਲਿਊ ਹੋਣਾ ਬਾਈ ਜੀ। ਠੀਕ ਹੈ ਜੀ। ਤੇ ਠੀਕ ਹੈ ਜੀ, ਦੇਗੀ ਚੁੱਲ੍ਹੇ ਵਾਲਾ ਹੈਗਾ, 3 ਸਪੀਡ ਹੈਗਾ ਨਾ ਬਾਈ ਜੀ।
ਇਹਨਾਂ ਨੂੰ ਬਹੁਤ ਲੋਕ ਪਸੰਦ ਕਰਦੇ ਜੀ। ਹਾਂਜੀ ਹਾਂਜੀ।
ਬਾਈ ਪਿਛਲੀ ਵਾਰੀ ਕਮੈਂਟ ਆਏ ਸੀਗੇ ਬਾਈ ਵੀ ਸਾਨੂੰ 3 ਸਪੀਡ ਵਾਲਾ ਟਰੈਕਟਰ ਦਿਖਾਇਓ ਤੇ ਟੌਪ ਮਾਡਲ। ਤੇ ਇਹ ਕਿੰਨੇ ਮਾਡਲ ਬਾਈ ਜੀ?
ਇਹ 2022 ਮਾਡਲ ਹੈ ਜੀ, 7,75,000 ਰੁਪਏ ਡਿਮਾਂਡ, ਮੌਕੇ ਤੇ ਕਰ ਦਾਂਗੇ ਮਾਣ ਤਾਨ ਚ ਵੀ ਵੱਧ।
ਠੀਕ ਹੈ ਜੀ। ਤੇ ਅਲੱਗ ਦੇ ਕਲੱਚ ਵਾਲਾ ਆ ਗਿਆ, ਸਾਈਡ ਗੇਅਰ ਚ ਆ ਗਿਆ, ਯੂ ਕੱਟ ਪਾਈਪ ਲੱਗੇ ਆ, ਟੇਪ ਵਗੈਰਾ ਸੌਂਕਣੋ ਬਾਈ ਜੀ।
ਹਾਂਜੀ ਹਾਂਜੀ, 16 ਨਾਲ 28 ਦੇ ਟਾਇਰਾਂ 'ਚ ਆ ਗਿਆ।
ਠੀਕ ਹੈ ਜੀ, 16 ਨੂੰ 28 ਦੇ ਟਾਇਰਾਂ ਚ। ਅੱਗੇ ਆ ਗਿਆ ਬਾਈ ਜੀ ਏਸ ਟਰੈਕਟਰ। ਤੇ ਜਾਨ ਕਹਿੰਦੇ ਇਹ 'ਚ ਵੀ ਬਹੁਤ ਆ ਗਈ, ਟਰਾਲੀ ਨੂੰ ਤਾਂ ਪੂਰਾ ਝੋਟਾ ਟਰੈਕਟਰ ਹੈ। ਇਹ ਹੈਗਾ ਏਸ 450। ਤੇ ਮਾਡਲ ਬਾਈ ਜੀ?
ਇਹ 2020 ਮਾਡਲ ਹੈ ਜੀ, ਟੌਪ ਮਾਡਲ ਆ।
ਠੀਕ ਹੈ ਜੀ।
ਇਹਦੀ 4.25 ਲੱਖ ਰੁਪਏ ਡਿਮਾਂਡ ਹੈ, 4 ਲੱਖ ਦਾ ਟਰੈਕਟਰ ਦੇ ਦਾਂਗੇ।
ਠੀਕ ਹੈ ਜੀ। ਤੇ ਟਾਇਰ ਬਾਈ ਜੀ?
ਟਾਇਰ ਨਾਲ ਦੀ ਆ ਬਾਈ, ਦੇਖ ਲਓ 85 ਪੈਸੇ।
ਠੀਕ ਹੈ ਜੀ, ਨਾਲ ਦੀ ਟਾਇਰ ਹੈਗਾ ਬਾਈ ਜਿੰਨੇ ਵੀ ਹੈਗੇ ਗੇ। ਤੇ ਫਸਟ ਕੁਆਲਿਟੀ ਦਾ ਬਾਈ ਜੀ ਇਹ ਵੀ ਫਸਟ ਕੁਆਲਿਟੀ ਦਾ ਹੈਗਾ, ਸੈਂਟਰ ਗੇਅਰ ਹੈਗਾ।
ਹਾਂਜੀ ਹਾਂਜੀ
ਤੇ ਅੱਗੇ ਹੈਗਾ ਗੇਅਰ ਪ੍ਰੋ 4x4, 4 speed ਚ ਬਾਈ ਇਹ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਲਓ ਬਾਈ, ਇਹ ਅਲੱਗ ਦੇ ਕਲੱਚ ਵਾਲਾ ਹੈਗਾ, ਕਨੋਪੀ ਛੱਤ ਦੀ ਲੱਗੀ ਆ ਤੇ ਟਾਇਰਾਂ ਤੇ ਵੇਟ ਵਗੈਰਾ ਲੱਗੇ ਹੋਏ ਨੇਗੇ। ਬਾਕੀ ਤੁਹਾਨੂੰ ਮਾਰਕਾ ਵਗੈਰਾ ਦਿਖਾ ਦਿੰਦੇ, ਲਓ ਬਈ ਚੈੱਕ ਕਰ ਲਓ ਮਾਰਕਾ।
23 ਮਾਡਲ ਆ ਵੀਰੇ ਤਾਂ।
ਠੀਕ ਹੈ ਜੀ, ਇਹ ਨਵੇਂ ਹੈਗਾ ਆਪਾਂ ਕਹਿ ਲਈਏ ਨਾ, ਤੇਰੀ ਹਾਰ ਪਾ ਕੇ ਲੈ ਜਾ, ਕੋਈ ਜੱਜ ਨਹੀਂ ਕਰ ਸਕਦਾ ਨਵਾਂ ਜਾਂ ਪੁਰਾਣਾ।
ਹਾਂਜੀ ਹਾਂਜੀ ਹਾਂਜੀ।
ਤੇ 23 ਮਾਡਲ ਹੈਗਾ। ਤੇ ਡਿਮਾਂਡ ਬਾਈ ਜੀ?
ਇਹਦੀ 10,40,000 ਰੁਪਏ ਡਿਮਾਂਡ।
10 ਲੱਖ 40 ਹਜ਼ਾਰ ਰੁਪਇਆ।
ਚਾਹੇ
ਵੀ ਹਜੇ ਤੱਕ ਪਲੇਟਫਾਰਮ ਤੋਂ ਵੀ ਨਹੀਂ ਕਹਿੰਦੇ ਰੰਗ ਰਿਹਾ ਲਿਆ ਹੈਗਾ, ਕੰਡੀਸ਼ਨ ਪੂਰੀ ਕੋਕਾ ਪੀਸ ਪਈ ਹੈਗੀ। ਤੇ ਅੱਗੇ ਦਿਖਾਉਣੇ ਬਾਈ ਜੀ ਤੁਹਾਨੂੰ ਸੋਨਾਲੀਕਾ ਚੇਂਜਰ ਵਾਲਾ, ਮਿੱਡੀ ਸ਼ੋ ਵਾਲਾ ਆ ਗਿਆ ਬਾਈ ਜੀ। ਤੇ ਫਰੰਟ ਰੇਡੀਅਲ ਟਾਇਰ ਪਾਏ ਹੋਏ ਨੇਗੇ ਤੇ
ਇਹ ਚੇਂਜਰ ਗੇਅਰ 3 ਸਪੀਡ, 24 ਸਪੀਡ ਦਾ ਟਰੈਕਟਰ ਆ ਜਾਂਦਾ ਇਹ।
3 ਸਪੀਡ। ਠੀਕ ਹੈ ਜੀ, ਚੇਂਜਰ ਗੇਅਰ ਚ। ਚਲੋ ਵੀ ਬਾਕੀ ਚੈੱਕ ਕਰਵਾ ਦੇ 24 ਸਪੀਡਾਂ ਵਾਲਾ, ਲੈ ਇਧਰ ਨਿਗਾਹ ਮਰਵਾ ਦੇ। ਤੇ EPI ਚ ਆ ਗਿਆ ਨਾ ਬਾਈ ਜੀ ਇਹ।
ਹਾਂਜੀ,
ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ 5.5 ਲੱਖ ਰੁਪਏ।
5.5 ਲੱਖ। ਤੇ ਮਾਡਲ ਬਾਈ ਜੀ?
ਮਾਡਲ 2018।
2018, ਖੁੱਲੇ ਪਲੇਟਫਾਰਮ ਚ। ਤੇ ਅੱਗੇ ਹੈਗਾ ਬਾਈ ਜੀ 5405। ਤੇ ਬਾਕੀ ਕੰਡੀਸ਼ਨ ਦਿਖਾ ਦਿੰਦੇ ਸਿਕੰਦਰ, ਲੈ ਪਲੇਟਫਾਰਮ ਤੇ ਨਿਗਾਹ ਮਰਵਾ ਦੇ। ਰੰਗ ਪੇਂਟ ਦੇ ਬਾਈ ਜੀ ਜਿੰਨੇ ਟਰੈਕਟਰ ਹੋਣਗੇ ਓਰੀਜਨਲ ਹੀ ਹੋਣਗੇ ਬਾਈ ਜੀ।
ਓਰੀਜਨਲ ਓਰੀਜਨਲ ਓਰੀਜਨਲ।
ਠੀਕ ਆ ਜੀ। ਤੇ ਗੇਅਰ ਪ੍ਰੋ ਚ ਆ ਗਿਆ ਬਾਈ ਜੀ, 3 4 ਸਪੀਡ ਚ ਆ ਗਿਆ ਨਾ ਬਾਈ ਜੀ ਇਹ ਵੀ?
ਹਾਂਜੀ,
4 ਸਪੀਡ ਚ ਆ ਗਿਆ 5405। ਤੇ ਮਾਡਲ ਬਾਈ ਜੀ ਇਹ ਕਿੰਨਾ?
2021 ਮਾਡਲ ਆ ਬਈ।
ਠੀਕ ਹੈ ਜੀ, ਨਾਲ ਦੀ ਟਾਇਰ ਬਾਈ ਜੀ ਇਹਦੇ ਵੀ।
ਹਾਂਜੀ ਹਾਂਜੀ, 8.25 ਲੱਖ ਰੁਪਏ ਡਿਮਾਂਡ ਆ, ਫੁੱਲ ਮਾਰਕੀਟ 'ਚ ਸੂਟੀ ਬੋਲਦੀ ਇਹਦੀ।
ਠੀਕ ਹੈ, ਫੁੱਲ ਟੌਪ ਮਾਡਲ ਹੈਗਾ। ਠੀਕ ਹੈ ਜੀ, ਮਾਰਕੇ ਮੂਰਕੇ ਤੁਸੀਂ ਦੇਖ ਸਕਦੇ ਹੋ ਬਾਈ ਜੀ, ਪੂਰਾ ਓਕੇ ਪਏਗਾ ਟਰੈਕਟਰ ਵੀ। ਤੇ ਅੱਗੇ ਆ ਗਿਆ ਬਾਈ ਜੀ ਸੋਨਾਲੀਕਾ।
ਇਹ 2010 ਮਾਡਲ ਹੈ ਵੀਰੇ।
ਠੀਕ ਹੈ ਜੀ।
ਫਸਟ ਪਾਰਟੀ ਦਾ TRACTER ਹੈ, ਸਾਰਾ TRACTER ਇਹਨੂੰ ਥੱਲਿਓਂ ਦੇਖੋ ਕਿੰਨਾ ਘੈਂਟ।
ਠੀਕ ਹੈ ਜੀ। ਸਾਦੀ ਕਟਾਈ ਚ ਬਾਈ ਜੀ ਇਹ?
ਇਹ ਸਾਡੇ ਦੇ 4 ਸਿਲੰਡਰ ਮਿੰਨੀ 60।
ਠੀਕ ਹੈ ਜੀ, ਮਿਨੀ 60।
4 ਸਿਲੰਡਰ 14 ਦੇ ਟਾਇਰਾਂ ਚ ਆਉਂਦਾ।
ਠੀਕ ਹੈ ਜੀ, ਚਾਰ ਸਿਲੰਡਰ 14 ਦੇ ਟਾਇਰਾਂ 'ਚ, ਭੱਠੇ ਵਾਲਿਆਂ ਦਾ ਮੈਂ ਕਹਿਣਾ ਬੈਸਟ TRACTER ਹੈਗਾ ਇਹ।
ਹਾਂ ਵੀਰੇ, ਖੇਤੀਬਾੜੀ ਨੂੰ ਬਹੁਤ ਚੰਗਾ TRACTER ਹੈ।
ਠੀਕ ਹੈ ਜੀ। ਤੇ 10 ਮਾਡਲ ਤੇ ਇਹਦੀ ਡਿਮਾਂਡ ਬਾਈ ਜੀ?
3.5 ਲੱਖ।
3.5 ਲੱਖ ਰੁਪਏ। ਮਾਣ ਤਾਨ ਹੋ ਜੂ ਕੋਈ? ਠੀਕ ਹੈ ਜੀ, ਮਾਣ ਤਾਨ ਬਾਈ ਖੁੱਲਾ ਹੋ ਜਾਊਗਾ। ਤੇ ਅੱਗੇ ਅੱਗੇ ਬਾਈ ਜੀ 5310 TRACTER ਦੇ ਇਹਦੇ ਟਾਇਰ ਮੈਨੂੰ ਲਾ 4x4 ਵਾਲੇ ਪਵਾਏ ਪਏ ਨੇ ਨਾ?
ਹਾਂ ਹਾਂ ਹਾਂ, ਇਹ ਸ਼ੌਂਕ ਨੂੰ ਪਵਾ ਲੈਂਦਾ ਜੀ ਆਪਦਾ।
ਠੀਕ ਹੈ ਜੀ, ਮੂਰਲੇ ਸ਼ੌਂਕ ਨੂੰ 4x4 ਵਾਲੇ ਟਾਇਰ ਪਵਾਏ ਹੋਏ ਨੇਗੇ।
ਇਹ 17 ਮਾਡਲ ਆ।
ਠੀਕ ਹੈ ਜੀ।
ਡਿਸਟ੍ਰੀਬਿਊਟਰ ਹੈਗਾ TRACTER ਨੂੰ ਇਹਨੂੰ।
ਠੀਕ ਹੈ ਜੀ।
6,45,000 ਰੁਪਏ ਡਿਮਾਂਡ ਹੈ ਇਹਦੀ।
ਠੀਕ ਹੈ ਜੀ।
ਟਾਇਰ ਨਾਲ ਦੇ ਇਹਦੇ 75 ਪੈਸੇ।
ਠੀਕ, ਮਾਨਦਾਨ ਬਾਈ?
ਹੋ ਜੂ ਮੌਕੇ ਤੇ ਬਾਈ।
ਹੋ ਜਾਊਗਾ। ਠੀਕ ਹੈ ਜੀ। ਤੇ ਅੱਗੇ ਅੱਗੇ ਬਾਈ ਜੀ 5310 ਕਲਰ ਸ਼ਿਫਟ V3 ਚ, ਤੇ ਮਾਡਲ ਬਾਈ ਜੀ ਇਹ?
2020।
ਠੀਕ ਹੈ ਜੀ, 2021 ਮਾਡਲ ਹੈਗਾ ਤੇ 20 2020 ਮਾਡਲ ਹੈਗਾ।
20 20 20।
ਤੇ ਟਾਇਰ ਬਾਈ ਜੀ?
ਟਾਇਰ ਇਹਦਾ ਹੈਗਾ 90 95 ਪੈਸੇ ਵੀ।
ਠੀਕ ਹੈ ਜੀ, 90 95 ਪੈਸੇ ਟਾਇਰ ਪਏ ਨੇਗੇ, ਆਲ ਓਰੀਜਨਲ ਹੈਗਾ, ਫਸਟ ਪਾਰਟੀ ਦਾ। ਤੇ ਇਹਦੀ ਡਿਮਾਂਡ ਬਾਈ ਜੀ?
8 ਲੱਖ ਰੁਪਏ।
8 ਲੱਖ ਰੁਪਏ। ਠੀਕ ਹੈ ਜੀ। ਤੇ ਅੱਗੇ ਅੱਗੇ ਬਾਈ ਜੀ 5310, ਉਹ ਵੀ 5310 ਆ ਤਕਰੀਬਨ ਬਾਈ। 5310 ਬਾਈ ਕੋਲ ਤਿੰਨ ਚਾਰ ਹੁੰਦੀ ਨੇਗੇ। ਤੇ ਇਹ ਹੈਗਾ।
ਹਿੱਸਾ ਖੋਲਦੇ ਹਿੱਸੇ ਵਾਲਾ।
ਠੀਕ ਹੈ ਜੀ, ਉਹ ਬੰਦ ਹਿੱਸੇ ਵਾਲਾ ਨਾ ਬਾਈ ਜੀ, ਇਹ ਖੁੱਲਦੇ ਹਿੱਸੇ ਵਾਲਾ ਹੈਗਾ।
ਹੂੰ।
ਇਹਦੀ ਡਿਮਾਂਡ ਜਿਵੇਂ ਕਹਿੰਦੀ ਅੱਜ ਕੱਲ ਬਹੁਤ ਜ਼ਿਆਦਾ ਚੱਲ ਰਹੀ ਹੈਗੀ।
ਹਾਂਜੀ।
ਤੇ ਇਹ ਮਾਡਲ ਬਾਈ ਜੀ?
ਇਹ 17।
ਇਹ 17 ਮਾਡਲ ਹੈਗਾ, ਤਾਂ ਉਹ ਮਾਡਲ ਕਹਿ ਲਈਏ ਨਾ ਇਹਨੂੰ ਵੀ। ਤੇ ਚਿੱਟਾਂ ਵਗੈਰਾ ਤੁਸੀਂ ਦੇਖ ਸਕਦੇ ਹੋ ਬਾਈ ਜੀ, ਚਿੱਟਾਂ ਵਗੈਰਾ ਵੀ ਪੂਰੀਆਂ ਸਾਫ਼ ਪਈਆਂ ਨੇਗੀਆਂ।
ਹਾਂਜੀ ਹਾਂਜੀ, ਫੁੱਲ ਟੌਪ।
ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ 685।
6,85,000। ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ ਸਪੈਸ਼ਲ ਐਡੀਸ਼ਨ ਵਾਲਾ ਝੋਟਾ TRACTER ਕਹਿ ਲਈਏ ਇਹ ਬਾਈ, ਜੂਜੀ ਗੇਅਰ ਚ ਆ ਗਿਆ?
ਇਹ ਹਾਂਜੀ।
ਜੂਜੀ ਗੇਅਰ ਚ ਹੈਗਾ। ਤੇ ਬਾਕੀ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ, ਸਾਊਂਡ ਸਿਸਟਮ ਲੱਗਿਆ ਹੋਇਆ ਤੇ 16 ਦੇ ਟਾਇਰਾਂ 'ਚ, ਟਾਇਰ ਜਮਾ ਬ੍ਰਾਂਡ ਨਿਊ ਪਏ ਨੇਗੇ। ਤੇ ਠੀਕ ਹੈ ਜੀ।
2021 ਮਾਡਲ ਆ।
ਤੇ ਇਹਦੀ ਡਿਮਾਂਡ ਜੀ?
ਇਹਦੀ ਡਿਮਾਂਡ ਆ ਵੀਰੇ 775।
7 75।
75।
ਤੇ ਲਓ ਬਈ, ਇੱਕ ਤੁਹਾਨੂੰ ਹੁਣ ਦਿਖਾਉਣਾ ਕਿ ਬਾਗਾਂ ਦੀ ਖੇਤੀ ਵਾਸਤੇ ਇੱਕ ਹੋਰ ਬੈਸਟ TRACTER, ਮਿਨੀ TRACTER ਕਹਿ ਲਈਏ ਆਪਾਂ। 4x4 ਚ ਆ ਬਾਈ ਜੀ ਇਹ?
ਹਾਂਜੀ ਹਾਂਜੀ।
ਲੈ ਵੀ 4x4 ਚ ਆ ਗਿਆ, ਫੀਚਰ ਫੁੱਲ ਨੇਗੇ। ਤੇ ਵੱਡੇ TRACTER ਨੂੰ ਮੈਂ ਕਹਣਾ ਫੀਚਰਾਂ ਦੇ ਹਿਸਾਬ ਨਾਲ ਤਾਂ ਮਾਰ ਪਾਉਂਦਾ ਗਾ ਨਾ ਬਾਈ ਜੀ।
ਹੂੰ ਹੂੰ।
ਤੇ ਇਹ ਮਾਡਲ ਬਾਈ ਜੀ?
2015।
2015। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ 2 ਲੱਖ ਰੁਪਏ ਦਾ ਦੇ ਦਾਂਗੇ ਵੀਰੇ।
ਠੀਕ ਹੈ ਜੀ, 2 ਲੱਖ ਰੁਪਏ ਡਿਮਾਂਡ ਹੈਗੀ। ਤੇ ਕੰਡੀਸ਼ਨ ਤੁਸੀਂ ਚੈੱਕ ਕਰ ਲਓ। ਤੇ ਲੋਕੇਸ਼ਨ ਬਾਈ ਜੀ ਇੱਕ ਵਾਰੀ ਹੋਰ ਦੱਸ ਦਿਓ ਆਪਣੀ।
ਵੀਰੇ ਜ਼ਿਲ੍ਹਾ barnala, 2 ਕਿਲੋਮੀਟਰ ਤੇ barnala ਰਹਿ ਜਾਂਦਾ, ਸੰਘੇੜਾ ਪਿੰਡ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਲੁਧਿਆਣਾ ਵਾਲੇ ਰੋਡ ਤੋਂ ਹੀ ਰਹਿੰਦਾ, ਰੋਡ ਜਾਂਦਾ ਇੱਧਰ ਜਿਹੜਾ ਨਾ ਲੁਧਿਆਣਾ ਰੋਡ ਰਹਿੰਦਾ, ਉਹਦੇ ਤੇ ਹੀ ਰਹਿ ਜਾਂਦਾ ਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਵਾਟਰ ਬਾਕਸ ਕੋਲੇ ਵੀਰੇ, ਜ਼ਿਮੀਦਾਰ ਟਰੈਕਟਰ ਗੈਰੇਜ।
ਠੀਕ ਹੈ ਜੀ। ਜੇ TRACTER ਕਿਸੇ ਨੇ ਵੇਚਣਾ ਹੋਵੇ ਤਾਂ ਵੀ ਸੰਪਰਕ ਕਰ ਸਾਰੇ ਪਾਸੇ।
ਤਾਂ ਵੀ ਤਾਂ ਹਾਂ, ਕਿਰਾਏ ਤੇ ਸਾਰੇ।
ਠੀਕ ਹੈ, ਆਲ ਰਾਊਂਡਰ ਜਗ੍ਹਾ ਲਈ ਆਪਾਂ।
ਹਾਂ, ਸਾਰੀਆਂ ਸੁਵਿਧਾ ਨੇ ਆਲ ਰਾਊਂਡਰ।
ਠੀਕ ਹੈ ਬਾਈ, ਧੰਨਵਾਦ ਬਾਈ ਜੀ।
ਠੀਕ ਹੈ ਵੀਰੇ, ਧੰਨਵਾਦ।
ਚਲੋ ਬਾਈ ਜੀ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।